ਸਾਈਡ ਤੇ ਜਾਂਦੇ ਸੀ, ਰੋਂਗ ਸਾਈਡ ਤੋਂ ਬ- ਕਾਰ ਗਈ ਆ ਕੀਆ ਦੀ, ਉਹਨੇ ਹਿੱਟ ਕੀਤਾ ਉਹਨੂੰ।
ਕਾਰ ਕਿਹੜੀ ਸੀਗੀ ਜੀ? ਮਤਲਬ ਉਹ ਪ੍ਰਾਈਵੇਟ ਗੱਡੀ ਸੀਗੀ ਕਿ ਕੋਈ ਟੈਕਸੀ ਸੀ?
ਟੈਕਸੀ ਸੀਗੀ ਜੀ। ਹਾਂ
ਟੈਕਸੀ ਸੀਗੀ ਜੀ। ਤੇ ਤੁਹਾਡੇ ਜਿਹੜਾ ਤੁਹਾਡਾ ਭਤੀਜਾ ਸੀਗਾ ਜੀ, ਉਹ ਵਹੀਕਲ ਤੇ ਸੀ ਕਿਤੇ ਕਿ ਤੁਰ ਕੇ ਜਾ ਰਿਹਾ ਸੀ?
ਹਾਂ, ਨਹੀਂ ਨਹੀਂ, ਬਾਈਕਲ ਤੇ ਸੀ, ਮੋਟਰਸਾਈਕਲ ਤੇ ਸੀ।
ਠੀਕ ਹੈ ਜੀ, ਆਪਣੀ ਸਾਈਡ ਤੇ ਜਾ ਰਿਹਾ ਸੀ।
ਹਾਂਜੀ, ਆਪਣੀ ਸਾਈਡ ਤੇ।
ਤੇ ਗੱਡੀ ਰੋਂਗ ਸਾਈਡ ਤੇ, ਮਤਲਬ ਕਿ ਉਲਟ ਪਾਸੇ ਆ ਰਹੀ ਸੀ?
ਉਲਟ ਪਾਸਿਓਂ ਆਈ ਆ। ਉਹ ਫਗਵਾੜੇ ਤੋਂ ਆ ਰਹੇ ਸੀਗੇ, ਇਹ ਗੱਡੀ ਵਾਲਾ ਜਾ ਰਿਹਾ ਸੀ ਬੰਗਿਆਂ ਤੋਂ ਫਗਵਾੜੇ ਨੂੰ, ਤੇ ਗੱਡੀ ਦਾ ਟ- ਟਾਇਰ ਵੀ ਫਟਿਆ, ਰਿਮ ਤੇ ਸੀਗੇ,
ਅੱਛਾ, ਹੂੰ, ਠੀਕ ਹੈ ਜੀ। ਅੱਛਾ, ਟਾਇਰ ਫਟ ਚੁੱਕਾ ਸੀ।
ਫਟ ਚੁੱਕਾ ਟਾਇਰ ਫਟਿਆ, ਰਿਮ ਤੇ ਜਾਂਦਾ ਸੀ।
ਤੇ ਜਿਹੜਾ ਕੀਆ ਗੱਡੀ ਦਾ ਡਰਾਈਵਰ ਉਹ ਕਿੱਥੇ ਜੀ ਹੁਣ?
ਉਹ ਇਸ ਵੇਲੇ ਬ- ਉਹਨਾਂ ਪੁਲਿਸ ਪੁਲਿਸ ਦੇ ਕੋਲ ਆ, ਉਹਨੇ ਛੱਡਤਾ ਜਾਂ ਉਹਨਾਂ ਦੇ ਕੋਲ ਆ।
ਅੱਛਾ, ਗਿ- ਗ੍ਰਿਫਤ 'ਚ ਹੈ ਮਤਲਬ ਇੱਕ ਵਾਰ।
ਹਾਂਜੀ, ਗ੍ਰਿਫਤ ਵਿੱਚ।
ਠੀਕ ਹੈ ਜੀ। ਤੇ ਕੀਆ ਗੱਡੀ ਦਾ ਮਤਲਬ ਟਾਇਰ ਫਟਣ ਕਰਕੇ ਐਕਸੀਡੈਂਟ ਹੋਇਆ ਕਿ ਕੋਈ ਤੁਹਾਨੂੰ ਹੋਰ ਵੀ ਕੋਈ ਸ਼ੱਕ ਹੈ ਕਿ ਡਰਾਈਵਰ ਨੇ?
ਨਹੀਂ, ਸਾਨੂੰ ਨਹੀਂ ਪਤਾ ਵੀ ਡਰਾਈਵਰ ਨੇ ਕੁਝ ਖਾਧਾ ਸੀ ਜਾਂ ਪੀਤਾ ਹੈ ਸੀਗਾ।
ਹੂੰ
ਪਿੱਛੇੋਂ ਆਇਆ, ਰੋਂਗ ਸਾਈਡ ਤੇ ਆਇਆ ਕਾਫੀ ਦੇਰ ਤੋਂ।
ਸੀਸੀਟੀਵੀ ਕੋਈ ਹੈਗੀ ਤੁਹਾਡੇ ਕੋਲ?
ਸਾਡੇ ਕੋਲ ਨਹੀਂ, ਪੁਲਿਸ ਵਾਲਿਆਂ ਕੋਲ ਹੈਗੀ ਆ।
ਅੱਛਾ ਜੀ। ਤੇ ਮਤਲਬ ਕਿੱਥੇ ਘਟਨਾ ਹੋਈ, ਕਿੱਥੇ ਬਹਿਰਾਮ ਕਿੱਥੇ ਕੋਈ ਹੈ ਜੀ?
ਇਹ ਹੋਈ ਆ ਜੀ ਬਰਾਮ ਤੇ ਅਹ, ਟੋਲ ਟੈਕਸ ਤੋਂ ਬਾਅਦ ਵਿੱਚ ਹੋਈ, ਜੱਸੋ ਮਜਾਰਾ ਤੇ ਬੜਾ ਮਜਾਰਾ ਦੇ ਵਿਚਾਲੇ ਆ।
ਟੋਲ ਟੈਕਸ ਤੋਂ ਪਹਿਲਾਂ ਕਿ ਬਾਅਦ ਚ?
ਕੁਝ ਸਮਾਨ ਲੈ ਕੇ ਆਉਂਦੇ ਵਾਪਸ, ਦੋ ਜਣੇ ਆ।
ਤੁਹਾਡੇ ਦਰਦ ਨੂੰ ਮਹਿਸੂਸ ਕਰ ਸਕਦੇ ਹਾਂ ਜੀ ਕਿ ਛੱਬੀ ਸਾਲ ਦਾ ਨੌਜਵਾਨ ਇਹ ਦੱਸਦੇ ਆ ਕਿ ਇਹਨਾਂ ਦਾ ਭਤੀਜਾ ਆਪਣੀ ਸਾਈਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਆਪਣੇ ਸਾਥੀ ਦੇ ਨਾਲ, ਤਾਂ ਰੋਂਗ ਸਾਈਡ ਤੋਂ ਆ ਰਹੀ ਕੀਆ ਗੱਡੀ ਨੇ ਜਿਹੜਾ ਦਰੜ ਕੇ ਰੱਖ ਦਿੱਤਾ। ਹਸਪਤਾਲ ਲੈ ਕੇ ਗਏ ਆ, ਡੀਐਮਸੀ ਵਿਖੇ ਜਾ ਕੇ ਉਹਦੀ ਮੌਤ ਹੋ ਗਈ ਹੈ। ਜਿਹੜਾ ਉਹਦਾ ਸਾਥੀ ਹੈ ਉਹਦੀ ਜਾਨ ਬਚ ਗਈ, ਲੇਕਿਨ ਆਫ ਕੈਮਰਾ ਇਹਨਾਂ ਨੂੰ ਜੋ ਦੱਸਿਆ ਕਿ ਉਹਦੇ ਵੀ ਬਹੁਤ ਕ੍ਰਿਟੀਕਲ ਸੱਟਾਂ ਨੇ, ਬਹੁਤ ਗੰਭੀਰ ਸੱਟਾਂ ਨੇ, ਬਹੁਤ ਐਗਰੇਜੀਅਸ ਮਾਮਲਾ ਬਣ ਚੁੱਕਾ ਹੈ। ਔਰ ਸਰ ਉਹਨਾਂ ਤੋਂ ਜਾਣ ਲੈਣੇ ਕਿ ਹੁਣ ਸਥਿਤੀ ਕੀ ਹੈ ਜੀ, ਹੁਣ ਪੁਲਿਸ ਦੀ ਕਾਰਵਾਈ ਕੀ ਹੋਈ ਹੈ ਜੀ?
ਦੇਖੋ ਜੀ, ਪੁਲਿਸ ਕੋਲ ਗਏ ਸੀ, ਕਹਿੰਦੇ ਪਰਚਾ ਦਰਜ ਕਰਤਾ। ਅਸੀਂ ਪੁਲਿਸ ਨੂੰ ਇਹ ਰਿਕੁਐਸਟ ਕੀਤੀ ਆ ਵੀ ਜੋ ਕਾਰਵਾਈ ਬਣਦੀ ਆ, ਜੋ ਸਹੀ ਕਾਰਵਾਈ ਆ, ਉਹ ਕਰਿਓ, ਧੱਕਾ ਨਾ ਸਾਡੇ ਨਾਲ ਕਰਿਓ।
ਹੂੰ ਹੂੰ ਤੁਸੀਂ ਚਾਹੁੰਦੇ ਕੀ ਆ ਜੀ?
ਅਸੀਂ ਇਹ ਚਾਹੁੰਦੇ, ਇਨਸਾਫ ਚਾਹੁੰਦੇ ਹਾਂ,
ਦੇਖੋ, ਪੁੱਤ ਤੁਹਾਡਾ ਗਿਆ, ਉਹ ਤਾਂ ਮੁੜਨਾ ਨਹੀਂ।
ਮੁੰਡਾ ਨਹੀਂ।
ਉਹ ਤੁਹਾਡਾ ਜਿਹੜਾ ਦੁੱਖ ਹੈ ਉਹ ਮੈਂ ਸਮਝ ਸਕਦਾ ਕਿ ਜਿਹੜੀ ਨੌਜਵਾਨ ਪੁੱਤ ਦੀ ਘਰ ਜਾਂ ਤਸਵੀਰ ਲਟਕ ਜਾਣੀ, ਜਿੱਥੇ ਹਾਰ ਪਿਆ ਹੋਣਾ, ਉਹ ਬਾਰ-ਬਾਰ ਆਂਦਰਾਂ ਜਿਹੜੀਆਂ ਆ ਬਾਹਰ ਨੂੰ ਆਉਣੀਆਂ।
ਹਾਂ
ਮੈਂ ਤੁਹਾਡਾ ਮਹਿਸੂਸ ਕਰ ਸਕਦਾ ਦਿਲ ਨੂੰ ਵੀ ਜੋ ਤੁਹਾਡੀ ਭਾਵਨਾ ਇਸ ਸਮੇਂ, ਪਰ ਫਿਰ ਵੀ ਮੰਗ ਕੀ ਹੈ ਜੀ?
ਹਾਂ, ਅਸੀਂ ਉਹ ਤੋਂ ਫਿਰ ਆਪਣੇ ਮੰਗਦੇ ਹਾਂ ਵੀ ਉਸ ਬੰਦੇ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਆ ਜੋ ਉਹਨੇ ਕੀਤਾ।
ਹੂੰ
ਉਹ ਮਾ- ਬੰਦਿਆਂ ਨੂੰ ਹਿੱਟ ਕਰਕੇ ਵੀ ਭੱਜ ਗਿਆ,
ਅੱਛਾ, ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਾ ਕੋਈ ਮਦਦ ਨਹੀਂ ਕੀਤੀ, ਭੱਜ ਗਿਆ। ਫੜ ਕੇ ਲਿਆਏ ਬੰਦੇ ਉਹਨੂੰ, ਪੁਲਿਸ ਨੇ ਫੜਿਆ। ਮਤਲਬ ਉਹ ਰੁਕ ਜਾਂਦਾ, ਇਹਨਾਂ ਨੂੰ ਕਿਤੇ ਲੈ ਜਾਂਦਾ, ਹੋ ਸਕਦਾ ਸਾਡਾ ਮੁੰਡਾ ਸੇਵ ਹੋ ਜਾਂਦਾ।
ਤੁਹਾਡੇ ਮੁੰਡੇ ਦੇ ਸੱਟ ਕਿੱਥੇ ਲੱਗੀ ਸੀ ਜੀ?
ਸੱਟ ਉਹਦੀ ਇੱਕ ਤਾਂ ਲੱਤ ਕੱਟ ਦਿੱਤੀ, ਕੱਟ ਹੋ ਗਈ ਆ ਜੀ, ਹੈਡ ਇੰਜਰੀ ਆ, ਬਾਂਹ ਤੇ ਆ, ਢਿੱਡ ਤੇ ਆ,
ਓ ਹੋ ਹੋ। ਹੂੰ ਅੱਛਾ, ਜਿਹਦੀ ਮੌਤ ਹੋਈ ਆ।
ਜਿਹਦੀ ਮੌਤ ਹੋਈ ਆ,
ਕਾਫੀ ਮਲਟੀਪਲ ਇੰਜਰੀਜ਼ ਹੋ ਗਈਆਂ।
ਮਲਟੀਪਲ ਇੰਜਰੀ ਆ
ਕਿੰਨਾ ਦਰਦ ਸਹਾਰਿਆ ਹੋਣਾ ਜੀ ਉਹ।
ਬਹੁਤ। ਇਹ ਤਾਂ ਹੁਣ ਉੱਪਰ ਵਾਲਾ ਜਾਣਦਾ, ਜਿਹਨਾਂ 'ਚ ਬੀਤੀ ਉਹਨੂੰ ਪਤਾ ਆ।
ਹੋਸ਼ 'ਚ ਸੀ ਆਖਰੀ ਸਮਾਂ?
ਨਹੀਂ, ਕੋਈ ਹੋਸ਼ ਨਹੀਂ ਸੀ।
ਕੋਈ ਹੋਸ਼ ਨਹੀਂ ਸੀ। ਤੇ ਫਿਰ ਜਿਹੜਾ ਦੂਜਾ ਮੁੰਡਾ ਹੋਸ਼ 'ਚ ਹੈ,
ਉਹ ਉਹ ਮੁੰਡਾ ਵੀ ਇੰਨਾ ਹੋਸ਼ ਨਹੀਂ, ਹੁਣ ਅੱਖਾਂ ਪੱਟੀਆਂ ਜਾ ਕੇ, ਅੱਜ ਸੈਕੰਡ ਡੇ ਆ।
ਹੂੰ ਉਹਦੇ ਸਿਰ ਤੇ ਕੋਈ ਸੱਟ ਹੈ?
ਸਿਰ ਤੇ ਆ, ਆ ਫ੍ਰੈਕਚਰ ਆ, ਦਾ ਚੂਲਾ ਵੀ ਟੁੱਟ ਗਿਆ, ਲੱਤ ਕਰੈਸ਼ ਆ। ਉਹ ਹੋ ਸਕਦਾ ਉਹਨੇ ਇਹਦੇ ਉੱਤੇ ਗੱਡੀ ਲੰਘਾਤੀ ਹੋਵੇ। ਗੱਡੀ
ਸਾਰੀ ਜ਼ਿੰਦਗੀ ਦਾ ਰੋਗ ਹੈ ਉਹਨੂੰ ਵੀ ਜਿਹੜਾ ਬਚ ਗਿਆ ਜੀ।
ਹਾਂ, ਕੀਆ ਦੀ ਗੱਡੀ ਆ, ਹੈਵੀ ਗੱਡੀ ਆ, ਚਿੱਟੇ ਰੰਗ ਦੀ ਗੱਡੀ ਆ। ਪੈਸੰਜਰ ਸਾਈਡ ਸਾਰੀ ਟਾਇਰ ਡੈਮੇਜ ਆ।
ਪ੍ਰਸ਼ਾਸਨ ਨੂੰ ਮੰਗ ਇਹੀ ਹੈ ਕਿ ਤੁਹਾਡੇ ਨਾਲ ਇਨਸਾਫ ਹੋਵੇ।
ਸਾਨੂੰ ਇਨਸਾਫ ਕੀਤਾ।
ਤੁਹਾਡੇ ਬ੍ਰਦਰ ਜਿਨ੍ਹਾਂ ਦਾ ਬੇਟਾ ਸੀ ਉਹ?
ਉਹ ਯੂ ਐਸ ਏ ਰਹਿੰਦੇ ਆ।
ਅੱਛਾ, ਉਹ ਉਹਨਾਂ ਦੇ ਦਿਲ ਤੇ ਉੱਧਰ ਕੀ ਬੀਤਦੀ ਹੋਊਗੀ?
ਬੁਰਾ ਹਾਲ ਹੈ ਜੀ ਉਹਨਾਂ ਦਾ, ਮਾਂ ਵੀ ਉੱਥੇ ਆ।
ਉਹ ਇੱਥੇ ਇਕੱਲਾ ਰਹਿੰਦਾ ਸੀ ਕਿ?
ਨਹੀਂ, ਆਪਣੇ ਦੋ ਭਰਾ ਤੇ ਇੱਕ ਭੈਣ ਰਹਿੰਦੀ ਸੀ।
ਤੇ ਮਾਤਾ ਪਿਤਾ ਉੱਧਰ ਆ?
ਮਾਤਾ ਪਿਤਾ।
ਤੇ ਹੁਣ ਉੱਧਰ ਇੰਡੀਆ ਆ ਰਹੇ ਆ?
ਦੇਖੋ ਇੰਡੀਆ ਹੁਣ ਕਿੱਦਾਂ ਆਉਂਦੇ ਆ, ਹੁਣ ਪਤਾ ਨਹੀਂ ਲੱਗਦਾ ਆਉਂਦੇ ਜਾਂ ਕਿੱਦਾਂ ਆਉਣਗੇ ਜ਼ਰੂਰ।
ਤੇ ਡੈੱਡ ਬੋਡੀ ਕਿੱਥੇ ਆ ਫਿਰ?
ਡੋਡੀ ਡੈੱਡ ਬੋਡੀ ਅੱਜ ਅ, ਰੱਖੀ ਆ ਬੰਗੀ।
ਉਹ ਮਤਲਬ ਸਿਚੁਏਸ਼ਨ ਸਮਝੋ ਜੀ, ਨੌਜਵਾਨ ਪੁੱਤ ਘਰੋਂ ਫਗਵਾੜੇ ਜਾ ਰਿਹਾ, ਮਾਤਾ ਪਿਤਾ ਪਰਦੇਸ 'ਚ ਆ ਔਰ ਇੱਥੇ ਆਪਣੀ ਸਾਈਡ ਤੇ ਜਾ ਰਿਹਾ, ਰੋਂਗ ਸਾਈਡ ਤੋਂ ਆ ਕੇ ਹੀ ਦੱਸਦੇ ਆ ਕਿ ਕਿਸ ਨੇ ਦਰੜ ਕੇ ਰੱਖ ਦਿੱਤਾ, ਮਤਲਬ ਗੱਡੀ ਉੱਪਰ ਤੇ ਲਗਾ ਦਿੱਤੀ। ਇਹਨਾਂ ਨੂੰ ਸ਼ੱਕ ਹੈ। ਮਲਟੀਪਲ ਇੰਜਰੀਜ਼ ਆਉਂਦੀਆਂ, ਇਲਾਜ ਦੌਰਾਨ ਡੀਐਮਸੀ ਵਿਖੇ ਉਹਦੀ ਮੌਤ ਹੋ ਜਾਂਦੀ ਹੈ। ਆਪਾਂ ਇੱਕ ਵਾਰੀ ਜਿਹੜੇ ਐਸਐਚਓ ਸਾਹਿਬ ਨੇ ਬਹਿਰਾਮ ਥਾਣੇ ਦੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਕਿ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ। ਇਸ ਪੂਰੇ ਘਟਨਾਕ੍ਰਮ ਦੇ ਉੱਤੇ ਜਦ ਸਾਡੀ ਟੀਮ ਦੀ ਬਹਿਰਾਮ ਦੇ ਐਸਐਚਓ ਨੰਦ ਲਾਲ ਜੀ ਹੋਰਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਕਾਰ ਚਾਲਕ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।